ਪੰਜਾਬ ਦਾ ਇੱਕ ਹੋਰ ਮੰਤਰੀ ਕਸੂਤਾ ਫ਼ਸ ਗਿਆ। ਕਿਵੇਂ ਕਸੂਤਾ ਫਸਿਆ, ਕਿਹੜਾ ਮੰਤਰੀ ਕਿਉਂ ਫਸਿਆ, ਇਸ ਤੇ ਬਹੁਤ ਅਹਿਮ ਜਿਹੜੀ ਅਸੀਂ ਗੱਲਬਾਤ ਕਰਨੀ ਹੈ। ਨਾਲ ਹੀ ਨਾਲ ਗੱਲਬਾਤ ਕਰਾਂਗੇ ਕਿ ਇੱਕ ਪਾਸੇ ਪੰਜਾਬ ਸਰਕਾਰ ਦਾ ਧੂੰਆਂ ਨਿਕਲਿਆ ਪਿਆ, ਇੱਕ ਪਾਸੇ ਪੰਜਾਬ ਦਾ ਕਰਜ਼ੇ ਦੇ ਨਾਲ ਧੂੰਆਂ ਨਿਕਲਿਆ ਪਿਆ ਤੇ ਦੂਜੇ ਪਾਸੇ ਪੰਜਾਬ ਦੀ Bhagwant Maan ਸਰਕਾਰ ਮਰਸੀਡੀਜ਼ ਬੈਂਜ ਗੱਡੀਆਂ ਜਿਹੜੀਆਂ ਉਹ ਖਰੀਦਣ ਲੱਗੀ ਹੈ, ਜਿਹਦੀ ਕੀਮਤ ਇੱਕ ਦੀ ਸਵਾ ਕਰੋੜ ਰੁਪਈਆ ਬਣਦਾ ਹੈ। ਔਰ ਇੱਕ ਪਾਸੇ ਲੋਕਾਂ ਦੇ ਸਹੂਲਤ ਦੇ ਲਈ ਪੈਸੇ ਹੈ ਨਹੀਂ ਤੇ ਦੂਜੇ ਪਾਸੇ ਆਪਣੇ ਲਈ ਵੀਵੀਆਈਪੀ ਗੱਡੀਆਂ ਆ ਕਿੱਥੋਂ ਰਹੀਆਂ, ਇਸ ਤੇ ਬਹੁਤ ਅਹਿਮ ਜਿਹੜੀ ਅਸੀਂ ਗੱਲਬਾਤ ਕਰਨੀ ਹੈ। ਨਾਲ ਨਾਲ ਗੱਲਬਾਤ ਕਰਾਂਗੇ ਕਿ ਮਨੀਸ਼ ਸਿਸੋਦੀਆ ਨੇ ਪੰਜਾਬ ਦੇ ਲਈ ਇੱਕ ਅਹਿਮ ਰਣਨੀਤੀ ਬਣਾਈ ਹੈ, ਜਿਹਦੇ ਤੋਂ ਸਾਵਧਾਨ ਰਹਿਣ ਦੀ ਲੋੜ ਹੈ ਪੰਜਾਬ ਦੀਆਂ ਵਿਰੋਧੀ ਪਾਰਟੀਆਂ ਨੂੰ, ਪੱਤਰਕਾਰਾਂ ਨੂੰ ਤੇ ਕੁਝ ਹੋਰ ਆਰਟੀਆਈ ਐਕਟਿਵਿਸਟ ਲੋਕਾਂ ਨੂੰ। ਕਿਉਂ ਕਿਉਂ ਅਸੀਂ ਇਹ ਗੱਲ ਕਹਿ ਰਹੇ ਹਾਂ, ਰਣਨੀਤੀ ਇਹੋ ਜਿਹੀ ਕੀ ਬਣਾਈ ਹੈ, ਇਸ ਤੇ ਬਹੁਤ ਅਹਿਮ ਜਿਹੜੀ ਅਸੀਂ ਗੱਲਬਾਤ ਕਰਨੀ ਹੈ। ਨਾਲ ਨਾਲ ਗੱਲਬਾਤ ਕਰਨੀ ਹੈ ਕਿ ਅੰਮ੍ਰਿਤਪਾਲ ਸਿੰਘ ਹੋਰਾਂ ਦੇ ਉੱਪਰ ਕਹਿੰਦੇ ਆ ਕਿ ਇੱਕ ਵਾਰ ਫਿਰ ਐਨਐਸਏ ਵਧਾਉਣ ਦੀ ਤਿਆਰੀ ਦੇ ਵਿੱਚ ਸਰਕਾਰ, ਕੀ ਕੁਝ ਹੋਣ ਜਾ ਰਿਹਾ, ਇਸ ਤੇ ਵੀ ਅਹਿਮ ਜਿਹੜੀ ਅਸੀਂ ਗੱਲਬਾਤ ਕਰਨੀ ਹੈ। ਪਰ ਸਭ ਤੋਂ ਪਹਿਲਾਂ ਸ਼ੁਰੂਆਤ ਮੈਂ ਇਸੇ ਖਬਰ ਤੋਂ ਹੀ ਕਰੂੰਗਾ ਕਿ ਮਨੀਸ਼ ਸਿਸੋਦੀਆ ਜਿਹੜੇ ਕਿ ਪੰਜਾਬ ਦੇ ਵਿੱਚ ਹਾਰ ਜਾਣ ਤੋਂ ਬਾਅਦ ਹੁਣ ਦਿੱਲੀ ਦੇ ਵਿੱਚ ਆਏ ਹੈ ਔਰ ਪੰਜਾਬ ਦੇ ਇੰਚਾਰਜ ਦੇ ਤੌਰ ਤੇ ਉਹਨਾਂ ਨੇ ਆਪਣੀ ਜ਼ਿੰਮੇਵਾਰੀ ਜਿਹੜੀ ਉਹ ਸਾਂਭੀ ਹੈ, ਉਹ ਹੁਣ ਪੂਰੀ ਤਰ੍ਹਾਂ ਐਕਟਿਵ ਨੇ, ਚਾਹੇ ਉਹ ਆਪਾਂ ਆਹ ਸਿੱਖਿਆ ਕ੍ਰਾਂਤੀ ਦੇ ਮੁੱਦੇ ਨੂੰ ਲੈ ਕੇ ਹੋਵੇ, ਚਾਹੇ ਕੁਝ ਹੋਰ ਚੀਜ਼ਾਂ ਦੇ ਮੁੱਦੇ ਨੂੰ ਲੈ ਕੇ ਹੋਵੇ। ਤੇ ਹੁਣ ਉਹਨਾਂ ਨੇ ਇੱਕ ਵਾਰ ਫਿਰ ਸੋਸ਼ਲ ਮੀਡੀਆ ਵਲੰਟੀਅਰ ਜਿਹੜੇ ਉਹਨਾਂ ਦੇ ਅਹੁਦੇਦਾਰ ਨੇ ਉਹਨਾਂ ਦੇ ਨਾਲ ਮੀਟਿੰਗ ਕੀਤੀ ਹੈ ਔਰ ਉਸ ਮੀਟਿੰਗ ਦੇ ਵਿੱਚ ਜਿਹੜੇ ਢਾਂਡਾ ਉਹਨਾਂ ਦੇ ਰਾਸ਼ਟਰੀ ਮੀਡੀਆ ਇੰਚਾਰਜ ਨੇ ਉਹ ਵੀ ਉਹਨਾਂ ਦੇ ਜਿਹੜੇ ਉਹ ਨਾਲ ਇਸ ਮੀਟਿੰਗ ਦੇ ਵਿੱਚ ਰਹੇ ਹੈ। ਉਹਨਾਂ ਨੇ ਇਸ ਮੀਟਿੰਗ ਦੇ ਵਿੱਚ ਆਪਣੇ ਇਹਨਾਂ ਸੋਸ਼ਲ ਮੀਡੀਆ ਵਾਲੇ ਅਹੁਦੇਦਾਰਾਂ ਨੂੰ ਇੱਕ ਪੰਪ ਭਰਨ ਦੇ ਲਈ, ਉਹਨਾਂ ਦੇ ਅੰਦਰ ਇੱਕ ਬੂਸਟ ਭਰਨ ਦੇ ਲਈ ਉਹਨਾਂ ਨੂੰ ਨਾਮ ਦਿੱਤਾ ਸੋਸ਼ਲ ਮੀਡੀਆ ਯੋਧੇ। ਸੋਸ਼ਲ ਮੀਡੀਆ ਯੋਧਿਆਂ ਦੀ ਕਹਿੰਦੇ ਇੱਕ ਮੀਟਿੰਗ ਹੋਈ, ਉਸ ਮੀਟਿੰਗ ਦੇ ਵਿੱਚ ਰਣਨੀਤੀ ਕਹਿੰਦੇ ਬਣਾਈ ਹੈ ਕਿ ਸਿਆਸਤ ਸਿਰਫ ਜਿਹੜੀ ਆ ਉਹ ਆਏਂ ਨਹੀਂ ਹੋ ਸਕਦੀ, ਸੋਸ਼ਲ ਮੀਡੀਆ ਇੱਕ ਮੇਨ ਸਾਧਨ ਹੈ ਸਿਆਸਤ ਕਰਨ ਦਾ, ਰਾਜਨੀਤੀ ਕਰਨ ਦਾ। ਤਾਂ ਇਸ ਕਰਕੇ ਅਸੀਂ ਸੋਸ਼ਲ ਮੀਡੀਆ ਤੇ ਸਾਰਾ ਜ਼ੋਰ ਲਾਉਣਾ ਹੈ। ਪੰਜਾਬ ਸਰਕਾਰ ਦੀਆਂ ਰਣਨੀਤੀਆਂ, ਪੰਜਾਬ ਸਰਕਾਰ ਦੀਆਂ ਨੀਤੀਆਂ, ਪੰਜਾਬ ਸਰਕਾਰ ਦੇ ਕੰਮਕਾਜ, ਪੰਜਾਬ ਸਰਕਾਰ ਦੀ ਵਿਚਾਰਧਾਰਾ ਜੋ ਵੀ ਹੈ ਉਹ ਲੋਕਾਂ ਦੇ ਵਿੱਚ ਕਹਿੰਦੇ ਲੈ ਕੇ ਜਾਣੀ ਹੈ ਔਰ ਸਿਰਫ ਪੋਸਟਾਂ ਪਾਉਣ ਤੱਕ ਸੀਮਤ ਜਿਹੜੀ ਆ ਉਹ ਕਹਿੰਦੇ ਨਾ ਰੱਖੋ ਇਸ ਗੱਲ ਨੂੰ ਔਰ ਚੰਗੀ ਤਰ੍ਹਾਂ ਇਸ ਨੂੰ ਸੋਸ਼ਲ ਮੀਡੀਆ ਤੇ ਜਿਹੜਾ ਉਹ ਪ੍ਰਚਾਰਿਆ ਜਾਵੇ। ਹੁਣ ਜਿੱਥੇ ਇਹ ਪ੍ਰਚਾਰਨ ਦੀ ਜਿਹੜੀ ਹਦਾਇਤ ਹੈ ਕਿ ਭਾਈ ਜਿਹੜੇ ਇਹ ਸਾਰੇ ਲੋਕ ਨੇ, ਸਾਡੇ ਵਿਧਾਇਕ, ਮੰਤਰੀ ਜਾਂ ਕੋਈ ਵੀ, ਉਹਨਾਂ ਦੇ ਕੰਮਕਾਜ ਜਿੱਥੇ ਪ੍ਰਚਾਰਨੇ ਆ, ਉੱਥੇ ਜਿਹੜੇ ਟਰੋਲ ਕਰਨ ਵਾਲੇ ਆ ਜਾਂ ਜਿਹੜੇ ਸਾਡੇ ਵਰਗੇ ਪੱਤਰਕਾਰ ਨੇ ਜਾਂ ਵਿਰੋਧੀ ਧਿਰਾਂ ਦੇ ਕੁਝ ਆਗੂ ਨੇ ਜਿਹੜੇ ਸਰਕਾਰ ਨੂੰ ਜਿਹੜਾ ਉਹ ਘੇਰਦੇ ਆ ਸਵਾਲਾਂ ਤੇ ਜਾਂ ਸਰਕਾਰ ਦੇ ਮਗਰ ਪੈਂਦੇ ਆ ਵੱਖ-ਵੱਖ ਮਾੜੀਆਂ ਨੀਤੀਆਂ ਨੂੰ ਲੈ ਕੇ, ਤਾਂ ਉਹਨਾਂ ਨੂੰ ਵੀ ਟਰੋਲ ਕਰਨ ਦੀ ਜ਼ਿੰਮੇਵਾਰੀ, ਉਹਨਾਂ ਦੇ ਹੇਠਾਂ ਕਮੈਂਟ ਕਰਨ ਦੀ ਜ਼ਿੰਮੇਵਾਰੀ, ਉਹਨਾਂ ਦੀ ਕਿਰਦਾਰ ਕੁਸ਼ੀ ਸੋਸ਼ਲ ਮੀਡੀਆ ਤੇ ਕਿਵੇਂ ਕਰਨੀ ਹੈ, ਕਹਿੰਦੇ ਆ ਕਿ ਉਹਦੀ ਵੀ ਤਿਆਰੀ ਪੂਰੀ ਕਰ ਲਈ ਗਈ ਹੈ ਕਿ ਭਾਈ ਕਿਸ ਤਰੀਕੇ ਦੇ ਨਾਲ ਕਿਹੜੇ ਬੰਦੇ ਨੂੰ ਕਿਵੇਂ ਘੇਰਨਾ। ਕਿਉਂਕਿ ਆਪਾਂ ਦੇਖਿਆ ਕਿ ਸੋਸ਼ਲ ਮੀਡੀਆ ਤੇ ਵੱਡੇ ਵੱਡੇ ਵਿਦਵਾਨ ਉੱਠੇ ਫਿਰਦੇ ਆ, ਕੋਈ ਵੀ ਉੱਠ ਕੇ ਕੋਈ ਵੀ ਗੱਲ ਲਿਖ ਦਿੰਦਾ, ਕੋਈ ਵੀ ਉੱਠ ਕੇ ਕੋਈ ਵੀ ਗੱਲ ਜਿਹੜੀ ਆ ਉਹ ਬੋਲ ਦਿੰਦਾ ਹੈ। ਇੱਥੇ ਕੋਈ ਕਿਸੇ ਤੇ ਰੋਕ ਨਹੀਂ, ਇੱਥੇ ਕੋਈ ਕਿਸੇ ਤੇ ਟੋਕ ਨਹੀਂ, ਮਤਲਬ ਜਿਹੜਾ ਮਰਜ਼ੀ ਜਿਹੜੀ ਮਰਜ਼ੀ ਤਰੀਕੇ ਦੇ ਨਾਲ ਚੱਲ ਜਾਂਦਾ। ਆਪਾਂ ਦੇਖਿਆ ਕਿ ਦੋ ਹਜ਼ਾਰ ਸਤਾਰਾਂ ਦੀਆਂ ਚੋਣਾਂ ਤੋਂ ਪਹਿਲਾਂ ਵੀ Aam Aadmi Party ਨੇ ਸੋਸ਼ਲ ਮੀਡੀਆ ਤੇ ਪੂਰੀ ਧੂਮ ਜਿਹੜੀ ਆ ਉਹ ਮਚਾਈ ਹੋਈ ਸੀ ਔਰ ਬਹੁਤ ਸਾਰੇ ਲੋਕਾਂ ਦੇ ਅੱਜ ਤੱਕ ਜਿਹੜੀ ਆ ਉਹ ਕਿਰਦਾਰ ਕੁਸ਼ੀ ਉਹਨਾਂ ਨੇ ਸੋਸ਼ਲ ਮੀਡੀਆ ਤੇ ਕਰਨੀ ਜਾਰੀ ਰੱਖੀ ਹੋਈ ਹੈ। ਉਦਾਹਰਨ ਦੇ ਤੌਰ ਤੇ ਬਿਕਰਮ ਸਿੰਘ ਮਜੀਠੀਆ ਦੇ ਖਿਲਾਫ ਉਹਨਾਂ ਨੇ ਬਹੁਤ ਵੱਡੇ ਪੱਧਰ ਦੇ ਉੱਪਰ ਇੱਕ ਮੁਹਿੰਮ ਚਲਾਈ ਸੀ ਕਿ ਫਲਾਨਾ ਜੀ ਨਸ਼ੇ ਦਾ ਤਸਕਰ ਹੈ ਤੇ ਮੈਂ ਇੱਕ ਵਾਰ ਨਹੀਂ ਹਜ਼ਾਰ ਵਾਰ ਕਹਾਂਗਾ। ਉਹ ਵੱਖ-ਵੱਖ ਥਾਂ ਤੇ ਪਿੰਡ-ਪਿੰਡ ਉਹਦੇ ਬੋਰਡ ਵੀ ਜਿਹੜੇ ਲਵਾਏ ਗਏ ਔਰ ਬਾਅਦ ਦੇ ਵਿੱਚ ਅਰਵਿੰਦ ਕੇਜਰੀਵਾਲ ਮਾਫੀ ਵੀ ਮੰਗੇ ਤੇ ਅੱਜ ਤੱਕ ਇਹ ਬਿਕਰਮ ਮਜੀਠੀਆ ਦੇ ਖਿਲਾਫ ਕੁਝ ਵੀ ਜਿਹੜਾ ਉਹ ਸਾਬਤ ਨਹੀਂ ਕਰ ਸਕੇ। ਤਾਂ ਭਾਵ ਕਹਿਣ ਦਾ ਕਿ ਜਿਹੜੇ ਲੋਕ ਸਰਕਾਰ ਦੇ ਖਿਲਾਫ ਅੜਨ ਵਾਲੇ ਆ, ਜਿਹੜੇ ਲੋਕ ਭਗਵੰਤ ਕੇਜਰੀਵਾਲ ਨੂੰ ਅੜ ਕੇ ਸਵਾਲ ਕਰਨ ਵਾਲੇ ਆ, ਚਾਹੇ ਉਹ ਕੁਝ ਪੱਤਰਕਾਰ ਨੇ ਤੇ ਚਾਹੇ ਕੁਝ ਆਰਟੀਆਈ ਐਕਟਿਵਿਸਟ ਨੇ ਤੇ ਚਾਹੇ ਸਾਡੀਆਂ ਵਿਰੋਧੀਆਂ ਪਾਰਟੀਆਂ ਦੇ ਜਿਹੜੇ ਕੁਝ ਲੀਡਰ ਨੇ, ਉਹਨਾਂ ਸਾਰਿਆਂ ਨੂੰ ਘੇਰਨ ਦੀ ਤਿਆਰੀ ਹੈ। ਉਹਨਾਂ ਸਾਰਿਆਂ ਦੀ ਕਿਰਦਾਰ ਕੁਸ਼ੀ ਸੋਸ਼ਲ ਮੀਡੀਆ ਤੇ ਕਿਵੇਂ ਕਰਨੀ ਹੈ ਉਹਦੀ ਵੀ ਤਿਆਰੀ ਜਿਹੜੀ ਇਹਨਾਂ ਦੇ ਵੱਲੋਂ ਕਰ ਲਈ ਗਈ ਹੈ। ਔਰ ਬਾਕੀ ਝੂਠ ਸੱਚ ਜਿਹੜਾ ਕਿਵੇਂ ਪਰੋਸਣਾ ਹੁੰਦਾ ਸੋਸ਼ਲ ਮੀਡੀਆ ਤੇ, ਜਿਵੇਂ ਪਰੋਸਿਆ ਜਾਂਦਾ, ਉਹ ਆਪਾਂ ਸਭ ਨੂੰ ਜਿਹੜਾ ਪਤਾ ਹੀ ਹੈ ਕਿ ਕਿਸ ਤਰੀਕੇ ਦਾ ਰੁਝਾਨ ਅੱਜ ਕੱਲ੍ਹ ਸੋਸ਼ਲ ਮੀਡੀਆ ਤੇ ਚੱਲਦਾ ਹੈ। ਔਰ ਸੋਸ਼ਲ ਮੀਡੀਆ ਦੇ ਉੱਪਰ ਹੀ ਜਿਹੜੀ ਸਾਰੀ ਸਿਆਸਤ Aam Aadmi Party ਦੀ ਘੁੰਮਦੀ ਆਪਾਂ ਨੂੰ ਅਕਸਰ ਦਿਖਾਈ ਦਿੰਦੀ ਹੈ। ਸੋਸ਼ਲ ਮੀਡੀਆ ਦੇ ਜ਼ਰੀਏ ਜਾਂ ਇਸ਼ਤਿਹਾਰਾਂ ਦੇ ਜ਼ਰੀਏ ਸਾਰੀ ਸਿਆਸਤ ਇਹਨਾਂ ਦੀ ਸੋਸ਼ਲ ਮੀਡੀਆ ਤੇ ਇਸ਼ਤਿਹਾਰਾਂ ਤੇ ਜਿਹੜੀ ਉਹ ਨਿਰਭਰ ਹੈਗੀ ਹੈ। ਤੇ ਸਤਾਰਾਂ ਦੇ ਵਿੱਚ ਵੀ, ਬਾਈ ਦੇ ਵਿੱਚ ਵੀ ਸੋਸ਼ਲ ਮੀਡੀਆ ਤੇ ਪੂਰਾ ਇਹਨਾਂ ਨੇ ਜ਼ੋਰ ਦਿੱਤਾ ਸੀ। ਤਾਂ ਹੁਣ ਇੱਕ ਵਾਰ ਫਿਰ ਕਹਿੰਦੇ ਆ ਕਿ ਸੋਸ਼ਲ ਮੀਡੀਆ ਦੇ ਵਾਲੇ ਅਹੁਦੇਦਾਰਾਂ ਨੂੰ ਉਹਨਾਂ ਨੂੰ ਸੋਸ਼ਲ ਮੀਡੀਆ ਯੋਧਿਆਂ ਕਹਿ ਕੇ ਇੱਕ ਨਵਾਂ ਬੂਸਟ ਦੇਣ ਦੀ ਕੋਸ਼ਿਸ਼ ਕੀਤੀ ਗਈ ਹੈ ਔਰ ਸਪੈਸ਼ਲ ਜਿਹੜੀ ਆ ਉਹ ਟ੍ਰੇਨਿੰਗ ਲਾਈ ਗਈ ਹੈ ਔਰ ਸੋਸ਼ਲ ਮੀਡੀਆ ਤੇ ਉਹਨਾਂ ਨੂੰ ਕਿਹਾ ਗਿਆ ਕਿ ਆਪਣੀ ਸਰਕਾਰ ਦੇ ਕੰਮ ਪ੍ਰਚਾਰੋ ਔਰ ਲੋਕਾਂ ਤੱਕ ਲੈ ਕੇ ਜਾਓ। ਠੀਕ ਹੈ, ਜੋ ਸੱਚ ਹੈ ਉਹ ਆਪਣੀ ਪਾਰਟੀ ਦੇ ਹੱਕ ਦੇ ਵਿੱਚ, ਆਪਣੇ ਲੀਡਰ ਦੇ ਹੱਕ ਦੇ ਵਿੱਚ ਲਿਖਣਾ ਵੀ ਚਾਹੀਦਾ, ਪਰ ਝੂਠ ਬੋਲਣ ਦੀ ਟ੍ਰੇਨਿੰਗ ਮੈਨੂੰ ਨਹੀਂ ਲੱਗਦਾ ਕਿ ਦੇਣ ਦੀ ਕੋਈ ਇਹੋ ਜਿਹੀ ਲੋੜ ਹੈ, ਕਿਉਂਕਿ Aam Aadmi Party ਨੂੰ ਬਦਲਾਵ ਦੇ ਤੌਰ ਤੇ ਲੋਕ ਲੈ ਕੇ ਆਏ ਸੀ। ਜੇ ਕੰਮ ਹੀ ਇੰਨੇ ਕੀਤੇ ਆ ਤਾਂ ਮੈਨੂੰ ਲੱਗਦਾ ਕਿ ਜ਼ਿਆਦਾ ਉਹਦੇ ਤੇ ਕੁਝ ਕਰਨ ਦੀ ਲੋੜ ਨਹੀਂ। ਲੋਕਾਂ ਦੇ ਵਿੱਚੋਂ ਆਪੇ ਜਿਹੜਾ ਸਾਰਾ ਕੁਝ ਸੱਚ, ਸਾਰਾ ਕੁਝ ਨਿਕਲ ਕੇ ਜਿਹੜਾ ਸਾਹਮਣੇ ਆ ਜਾਣਾ।
ਪਰ ਜੋ ਕੁਝ ਹੁਣ ਫਿਲਹਾਲ ਦੀ ਘੜੀ ਇਹ ਹੈ ਕਿ ਬਚ ਕੇ ਰਹਿਣ ਦੀ ਲੋੜ ਹੈ, ਸੁਚੇਤ ਰਹਿਣ ਦੀ ਲੋੜ ਹੈ ਲੋਕਾਂ ਨੂੰ ਕਿ ਭਾਈ ਕਿਹੜੇ ਲੋਕ ਇਸ ਵਕਤ ਪੰਜਾਬ ਦੇ ਨਾਲ ਖੜੇ ਹੈ ਔਰ ਉਹਨਾਂ ਲੋਕਾਂ ਦੀ ਆਉਣ ਦਾ ਵਾਲੇ ਦਿਨਾਂ ਦੇ ਵਿੱਚ ਜੇ ਕਿਰਦਾਰ ਕੁਸ਼ੀ ਕਿਸੇ ਖਾਸ ਪਾਰਟੀ ਦੇ ਅਹੁਦੇਦਾਰਾਂ ਦੇ ਵੱਲੋਂ, ਮੀਡੀਆ ਦੇ ਵੱਲੋਂ ਜਾਂ ਸੋਸ਼ਲ ਮੀਡੀਆ ਤੇ ਟਾਰਗੇਟ ਕਰਕੇ ਕੀਤੀ ਜਾਂਦੀ ਹੈ, ਉਹਨਾਂ ਨੂੰ ਤੁਸੀਂ ਸੱਚ ਮੰਨਣਾ ਹੈ ਜਾਂ ਨਹੀਂ ਮੰਨਣਾ, ਪਰ ਤਿਆਰੀ ਉਹਨਾਂ ਦੇ ਵੱਲੋਂ ਪੂਰੀ ਕਰ ਲਈ ਗਈ ਹੈ ਔਰ ਸੋਸ਼ਲ ਮੀਡੀਆ ਯੋਧੇ ਕਹਿ ਕੇ ਉਹਨਾਂ ਨੂੰ ਪੂਰਾ ਜਿਹੜਾ ਉਹ ਉਹਨਾਂ ਨੇ ਪੰਪ ਮਾਰਤਾ ਹੈ। ਤੇ ਹੁਣ ਦੇਖਦੇ ਹਾਂ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਸੋਸ਼ਲ ਮੀਡੀਆ ਦੇ ਉੱਪਰ ਕੀ ਕੁਝ ਗੱਲ ਜਿਹੜੀ ਆ ਨਿਕਲ ਕੇ ਸਾਹਮਣੇ ਇਹਨਾਂ ਦੀ ਆਉਂਦੀ ਹੈ, ਇਹ ਗੱਲ ਜਿਹੜੀ ਆ ਦੇਖਣ ਵਾਲੀ ਹੋਊਗੀ। ਪਰ ਫਿਲਹਾਲ ਗੱਲ ਇਹ ਹੈ ਕਿ ਨਾਲ ਹੀ ਨਾਲ ਜਿਹੜੇ ਸਾਰੇ ਅਹੁਦੇਦਾਰਾਂ ਨੂੰ ਬੂਸਟ ਭਰ ਕੇ ਇਹ ਗੱਲ ਖਾਸ ਤੌਰ ਤੇ ਕਹੀ ਗਈ ਹੈ ਕਿ ਵੱਧ ਤੋਂ ਵੱਧ ਤੁਸੀਂ ਸੋਸ਼ਲ ਮੀਡੀਆ ਦੇ ਉੱਪਰ ਜਿਹੜਾ ਉਹ ਟਾਈਮ ਦੇਣਾ ਹੈਗਾ। ਚਲੋ ਦੇਖਦੇ ਹਾਂ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਇੱਥੇ ਕੀ ਕੁਝ ਹੁੰਦਾ, ਪਰ ਲੋਕਾਂ ਨੂੰ ਸੋਚਣ ਸਮਝਣ ਦੀ ਲੋੜ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਸਰਕਾਰ ਖਿਲਾਫ ਬੋਲਣ ਵਾਲੇ ਲੋਕਾਂ ਦੀ ਕਿਰਦਾਰ ਕੁਸ਼ੀ ਵੀ ਜਿਹੜੀ ਆ ਉਹ ਕੀਤੀ ਜਾ ਸਕਦੀ ਹੈ। ਅਗਲੀ ਖਬਰ ਵੀ ਬੜੀ ਅਹਿਮ ਹੈ, ਬਹੁਤ ਅਹਿਮ ਖਬਰ ਹੈ। ਕਹਿੰਦੇ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਮੁੱਖ ਮੰਤਰੀ ਦੇ ਕਾਫਲੇ ਦੇ ਵਿੱਚ ਜਾਂ ਕੁਝ ਹੋਰ ਲੋਕਾਂ ਦੇ ਕਾਫਲੇ ਦੇ ਵਿੱਚ ਮਰਸੀਡੀਜ਼ ਬੈਂਜ ਗੱਡੀਆਂ ਜਿਹੜੀਆਂ ਉਹ ਦੇਖਣ ਨੂੰ ਮਿਲ ਸਕਦੀਆਂ ਨੇ, ਕਿਉਂਕਿ ਸਰਕਾਰ ਜਿਹੜੀ ਹੈ ਕਹਿੰਦੇ ਕਿ ਮਰਸੀਡੀਜ਼ ਬੈਂਜ ਗੱਡੀਆਂ ਉਹ ਖਰੀਦਣ ਜਾ ਰਹੀ ਹੈ। ਵੀਵੀਆਈਪੀ ਕਲਚਰ ਰੋਕਣ ਵਾਲੇ ਲੋਕ ਜਿਹੜੇ ਹੈ ਉਹ ਹੁਣ ਵੀਵੀਆਈ ਕਲਚਰ ਨੂੰ ਹੋਰ ਹੁੰਗਾਰਾ ਦਿੰਦੇ ਨਜ਼ਰ ਆਉਣਗੇ। ਖਬਰ ਇਹ ਹੈ ਬੜੀ ਅਹਿਮ ਹੈ ਕਿ ਪੰਜਾਬ ਸਰਕਾਰ ਜਿਹੜੀ ਹੈ ਉਹ ਹੁਣ ਮਰਸੀਡੀਜ਼ ਬੈਂਜ ਗੱਡੀ ਖਰੀਦਣ ਜਾ ਰਹੀ ਹੈ, ਜਿਹਦੀ ਕੀਮਤ ਸਵਾ ਕਰੋੜ ਰੁਪਈਆ ਬਣਦੀ ਹੈ ਔਰ ਉਹਦੇ ਤੇ ਚਾਲੀ ਪੰਜਾਹ ਲੱਖ ਰੁਪਈਆ ਜਿਹੜਾ ਉਹ ਉਹਨੂੰ ਬੁਲਟ ਪ੍ਰੂਫ ਕਰਾਉਣ ਤੇ ਲੱਗਣਾ ਹੈ ਔਰ ਉਹ ਹੁਣ ਵੱਡੇ ਕਾਫਲਿਆਂ ਦੇ ਵਿੱਚ ਚੱਲੂਗੀ ਪੰਜਾਬ ਸਰਕਾਰ ਦਿਆਂ ਦੇ। ਔਰ ਮੈਂ ਹੈਰਾਨ ਹਾਂ ਕਿ ਇੱਕ ਪਾਸੇ ਸਰਕਾਰ ਦਾ, ਪੰਜਾਬ ਦਾ ਜਿਹੜਾ ਉਹ ਧੂੰਆਂ ਨਿਕਲਿਆ ਪਿਆ ਕਰਜ਼ੇ ਦੇ ਨਾਲ, ਤੇ ਦੂਜੇ ਪਾਸੇ ਇਹ ਵੀਵੀਆਈਪੀ ਗੱਡੀਆਂ, ਇਹ ਵੀਵੀਆਈਪੀ ਕਲਚਰ ਖਤਮ ਕਰਨ ਦੀਆਂ ਗੱਲਾਂ ਕਰਨ ਵਾਲੇ ਲੋਕ ਇੰਨੀਆਂ ਵੱਡੀਆਂ ਵੱਡੀਆਂ ਗੱਡੀਆਂ ਖਰੀਦ ਕੇ ਇਹ ਸਾਬਤ ਕੀ ਕਰਨਾ ਚਾਹੁੰਦੇ ਆ। ਇੱਕ ਪਾਸੇ ਮੁੱਖ ਮੰਤਰੀ Bhagwant Maan ਕਹਿੰਦੇ ਹੁੰਦੇ ਸੀਗੇ ਕਿ ਚਿੜੀ ਦੇ ਪੰਜੇ ਜਿੰਨਾ ਪੰਜਾਬ ਹੈ ਤੇ ਇੱਕ ਹਿੱਸੇ ਤੋਂ ਸ਼ੁਰੂ ਕਰੋ ਲਗਭਗ ਤਿੰਨ ਘੰਟਿਆਂ ਦੇ ਵਿੱਚ ਪੂਰਾ ਪੰਜਾਬ ਕਵਰ ਕਰ ਲਿਆ ਜਾਂਦਾ। ਤੇ ਪਰ ਖੁਦ ਮੁੱਖ ਮੰਤਰੀ Bhagwant Maan ਕਿਤੇ ਹੈਲੀਕਾਪਟਰ ਨਾਲ ਨਹੀਂ ਸਾਰਦੇ, ਕਿਤੇ ਚਾਰਟਰ ਪਲੇਨ ਵੀ ਬੁੱਕ ਕਰਾਇਆ ਸੀ ਤੁਹਾਡੇ ਸਾਹਮਣੇ ਚੇਤਾ, ਤੇ ਹੁਣ ਇਹ ਮਰਸੀਡੀਜ਼ ਬੈਂਜ ਜਿਹੜੀਆਂ ਗੱਡੀਆਂ ਇਹ ਖਰੀਦੀਆਂ ਜਾ ਰਹੀਆਂ ਨੇ, ਇਹ ਪੰਜਾਬ ਦੇ ਲੋਕਾਂ ਦੇ ਪੈਸੇ ਦੇ ਨਾਲ ਹੀ ਖਰੀਦੀਆਂ ਜਾਣੀਆਂ ਨੇ। ਕੀ ਇਹਦੇ ਬਿਨਾਂ ਸਰਦਾ ਨਹੀਂ ਸੀ? ਕੀ ਇਹ ਮਰਸੀਡੀਜ਼ ਬੈਂਜ ਗੱਡੀ ਜਿਹੜੀ ਹੈ ਇਹ ਮੁੱਖ ਮੰਤਰੀ Bhagwant Maan ਤਕਰੀਬਨ ਆਪਣੇ ਵਾਸਤੇ ਰੱਖਣਗੇ ਜਾਂ ਫਿਰ ਜਿਹੜੇ ਉਹਨਾਂ ਦੇ ਆਕਾ ਹੁਣ ਪੰਜਾਬ ਦੇ ਵਿੱਚ ਆਏ ਹੋਏ ਆ ਉਹਨਾਂ ਦੇ ਵਾਸਤੇ ਵੀ ਜਿਹੜੀ ਆ ਇਹ ਗੱਡੀ ਜਿਹੜੀ ਆ ਰੱਖੀ ਜਾਊਗੀ? ਇਹ ਵੀ ਜਿਹੜੀ ਆ ਗੱਲ ਦੇਖਣ ਵਾਲੀ ਹੈ। ਪਰ ਫਿਲਹਾਲ ਇਹ ਗੱਲ ਹੈ ਕਿ ਪੰਜਾਬ ਦਾ ਤਾਂ ਆਪਣਾ ਹੀ ਜਿਹੜਾ ਉਹ ਧੂੰਆਂ ਨਿਕਲਿਆ ਪਿਆ ਕਿ ਭਾਈ ਪਤਾ ਨਹੀਂ ਹੁਣ ਕਰਜ਼ੇ ਦੇ ਨਾਲ ਬਣਨਾ ਕੀ ਆ। ਬਹੁਤ ਸਾਰੇ ਵਿਭਾਗ ਜਿਹੜੇ ਆ ਉਹ ਆਪਣੀਆਂ ਸੈਲਰੀਆਂ ਦੇਣ ਤੋਂ ਵੀ ਵਾਂਝੇ ਹੋ ਜਾਂਦੇ ਆ ਔਰ ਉਹ ਫਿਰ ਚਿੱਠੀ ਪੱਤਰ ਵੀ ਲਿਖਦੇ ਆ ਪੰਜਾਬ ਸਰਕਾਰ ਨੂੰ, Bhagwant Maan ਜੀ ਨੂੰ, ਕਿ ਭਾਈ ਸਾਡਾ ਜਿਹੜਾ ਉਹ ਬਕਾਇਆ ਰਹਿੰਦਾ, ਸਾਡਾ ਬਕਾਇਆ ਸਾਡੇ ਮਹਿਕਮੇ ਨਾਲ ਦੇ ਦਿਓ। ਸਾਡੇ ਤਾਂ ਇਹੋ ਜਿਹੇ ਹਾਲਾਤ ਜਿਹੜੇ ਉਹ ਬਣੇ ਪਏ ਆ ਕਿ ਅਸੀਂ ਤਾਂ ਆਪਣੇ ਮਹਿਕਮੇ ਦੀਆਂ ਜਿਹੜੀਆਂ ਤਨਖਾਹਾਂ ਦੇਣ ਤੋਂ ਵੀ ਅਸਮਰੱਥ ਹੋਏ ਪਏ ਆ, ਤਾਂ ਸੋ ਕਿਰਪਾ ਕਰਕੇ ਸਾਡੇ ਤੇ ਕਿਰਪਾ ਕਰੋ ਤੇ ਸਾਨੂੰ ਜਿਹੜੀ ਆ ਸਾਡੀ ਬਣਦੀ ਰਾਸ਼ੀ ਜਿਹੜੀ ਹੈ ਉਹ ਦਿੱਤੀ ਜਾਵੇ। ਪਰ ਇੱਕ ਪਾਸੇ ਧੂੰਆਂ ਨਿਕਲਿਆ ਤੇ ਦੂਜੇ ਪਾਸੇ ਸਰਕਾਰ ਮਰਸੀਡੀਜ਼ ਬੈਂਜ ਗੱਡੀਆਂ ਜਿਹੜੀ ਆ ਉਹ ਖਰੀਦਦੀ ਹੈ। ਅਸੀਂ ਇਸ ਚੀਜ਼ ਦੇ ਖਿਲਾਫ ਨਹੀਂ ਆ ਕਿ ਸਰਕਾਰ ਕੋਲੇ ਕੀਮਤੀ ਜਾਂ ਅਹਿਮ ਜਾਂ ਸੁਰੱਖਿਅਤ ਗੱਡੀਆਂ ਹੋਣੀਆਂ ਚਾਹੀਦੀਆਂ, ਨਹੀਂ ਨਹੀਂ ਹੋਣੀਆਂ ਚਾਹੀਦੀਆਂ, ਇਸ ਦੇ ਖਿਲਾਫ, ਇਸ ਚੀਜ਼ ਦੇ ਹੱਕ ਦੇ ਵਿੱਚ ਨਹੀਂ ਅਸੀਂ। ਪਰ ਗੱਲ ਇਹ ਹੈ ਕਿ ਜਦੋਂ ਤੁਸੀਂ ਇਹਨਾਂ ਹੀ ਗੱਲਾਂ ਤੇ ਦੂਜਿਆਂ ਸਰਕਾਰਾਂ ਨੂੰ, ਦੂਜਿਆਂ ਲੀਡਰਾਂ ਨੂੰ ਜਿਹੜਾ ਉਹ ਘੇਰਦੇ ਰਹੇ ਹੋਵੋ ਤੇ ਹੁਣ ਉਹਨਾਂ ਤੋਂ ਅੱਗੇ ਜਾ ਕੇ ਤੁਸੀਂ ਉਹੀ ਗੱਲਾਂ ਖੁਦ ਕਰ ਰਹੇ ਹੋਵੋ, ਤਾਂ ਉਦੋਂ ਫਿਰ ਤੁਹਾਡੇ ਤੇ ਸਵਾਲ ਉੱਠਣੇ ਜਿਹੜੇ ਉਹ ਲਾਜ਼ਮੀ ਹੈਗੇ ਆ। ਤਾਂ ਹੁਣ Bhagwant Maan ਜਿਹੜੇ ਆ ਉਹ ਜਿਹੜੀਆਂ ਚੀਜ਼ਾਂ ਤੇ, ਜਿਹੜੀਆਂ ਗੱਲਾਂ ਤੇ ਉਹ ਦੂਜਿਆਂ ਨੂੰ ਭੰਡਦੇ ਹੁੰਦੇ ਸੀਗੇ, ਤਾਂ ਹੁਣ ਉਹੀ ਗੱਲਾਂ ਉਹਨਾਂ ਤੋਂ ਵੀ ਵੱਧ ਕੇ ਜਿਹੜੇ ਆ Bhagwant Maan ਕਰਨ ਲੱਗ ਗਏ ਆ। ਚਲੋ ਦੇਖਦੇ ਹਾਂ ਕਿ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜਾ ਉਹ ਕੀ ਕੁਝ ਬਣੂਗਾ। ਪਰ ਇਹ ਗੱਲ ਜ਼ਰੂਰ ਹੈ ਕਿ ਪੰਜਾਬ ਬੜਾ ਹੈਰਾਨ ਹੈ ਕਿ ਭਾਈ ਧੂੰਆਂ ਨਿਕਲਿਆ ਪਿਆ, ਬੜਾ ਔਖਾ ਹੋਇਆ ਪਿਆ, ਕਰਜ਼ੇ ਦੀ ਪੰਡ ਜਿਹੜੀ ਆ ਉਹ ਪੰਜਾਬ ਦੇ ਸਿਰ ਤੇ ਹੈ ਤੇ ਇਹ ਮਰਸੀਡੀਜ਼ ਗੱਡੀਆਂ ਬੈਂਚ ਜਿਹੜੀਆਂ ਉਹ ਖਰੀਦਦੇ ਫਿਰਦੇ ਹੈ, ਜਿਨ੍ਹਾਂ ਦੀ ਸਵਾ ਕਰੋੜ ਰੁਪਈਆ ਕੀਮਤ ਬਣਦੀ ਹੈ ਤੇ ਚਾਲੀ ਪੰਜਾਹ ਲੱਖ ਰੁਪਈਆ ਉਹਦੇ ਤੇ ਬੁਲਟ ਪ੍ਰੂਫ ਕਰਾਉਣ ਤੇ ਜਿਹੜਾ ਉਹ ਲੱਗਦਾ ਹੈ। ਤਾਂ ਮੈਨੂੰ ਲੱਗਦਾ ਕਿ ਪੰਜਾਬ ਸਰਕਾਰ ਨੂੰ ਪੰਜਾਬ ਦੇ ਹਾਲਾਤਾਂ ਦੇ ਅਨੁਸਾਰ, ਪੰਜਾਬ ਦੇ ਵਿੱਤੀ ਆਰਥਿਕ ਹਾਲਾਤਾਂ ਦੇ ਅਨੁਸਾਰ ਸੋਚ ਸਮਝ ਕੇ ਜਿਹੜਾ ਉਹ ਫੈਸਲਾ ਲੈਣਾ ਚਾਹੀਦਾ, ਕਿਉਂਕਿ ਆਪਣੇ ਪੈਰ ਉਨੇ ਹੀ ਪਸਾਰਨੇ ਚਾਹੀਦੇ ਆ ਜਿੰਨੀ ਚਾਦਰ ਹੋਵੇ। ਜੇ ਚਾਦਰ ਤੋਂ ਬਾਹਰ ਪੈਰ ਪਸਾਊ ਪਸਾਰੋਗੇ ਤਾਂ ਨੁਕਸਾਨ ਜਿਹੜਾ ਉਹ ਹੋਣਾ ਹੀ ਹੋਣਾ। ਤਾਂ ਹੁਣ ਦੇਖਦੇ ਹਾਂ ਕਿ Bhagwant Maan ਜਿਹੜੇ ਆ ਇਹ ਫ੍ਰੀ ਦਾ ਮਾਲ ਦੇਖ ਕੇ ਏਦਾਂ ਹੀ ਗੁਲਛਰੇ ਉਡਾਉਣਗੇ ਜਾਂ ਕਿਸੇ ਤਰੀਕੇ ਪੰਜਾਬ ਦਾ ਪੈਸਾ ਬਚਾਉਣ ਬਚਾਉਣ ਦੀ ਵੀ ਕੋਸ਼ਿਸ਼ ਕਰਨਗੇ। ਅਗਲੀ ਖਬਰ ਲੈ ਲੈਂਦੇ ਹਾਂ। ਅਗਲੀ ਖਬਰ ਬਹੁਤ ਅਹਿਮ ਹੈ। ਪੰਜਾਬ ਸਰਕਾਰ ਦੇ ਬਾਗਬਾਨੀ ਮੰਤਰੀ ਜਿਹੜੇ ਨੇ ਮਹਿੰਦਰ ਭਗਤ, ਉਹ ਕਸੂਤੇ ਫਸ ਗਏ। ਕਸੂਤੇ ਕਿਵੇਂ ਫਸੇ? ਮਹਿੰਦਰ ਭਗਤ ਜਿਹੜੇ ਮੰਤਰੀ ਨੇ ਪੰਜਾਬ ਦੇ, ਉਹਨਾਂ ਦੀ ਇੱਕ video ਪਾਕਿਸਤਾਨ ਦੇ ਡੌਨ shahzad bhatti ਨੇ ਜਿਹੜੀ ਉਹ ਇੱਕ ਜਾਰੀ ਕੀਤੀ ਹੈ, ਜਿਹਦੇ ਵਿੱਚ ਮੰਤਰੀ ਸਾਹਿਬ ਜਿਹੜੇ ਹੈ ਉਹ ਡੌਨ ਸ਼ਹਿਜ਼ਾਦ ਭੱਟੀ ਨੂੰ ਸ਼ਹਿਜ਼ਾਦ ਭੱਟੀ ਜੀ ਕਹਿ ਰਹੇ ਨੇ ਔਰ ਲਾਰੈਂਸ ਬਿਸ਼ਨੋਈ ਗੈਂਗਸਟਰ ਨੂੰ ਲਾਰੈਂਸ ਬਿਸ਼ਨੋਈ ਜੀ ਕਹਿ ਰਹੇ ਨੇ। ਤੇ ਉਹਨੇ ਇੱਕ video ਜਾਰੀ ਕੀਤੀ ਹੈ ਮੰਤਰੀ ਦੀ, ਜਿਹਦੇ ਵਿੱਚ ਉਹ ਲਿਖਦਾ ਕਿ ਭਾਈ ਆਹ ਦੇਖ ਲਓ, ਪੰਜਾਬ ਸਰਕਾਰ ਦੇ ਮੰਤਰੀ ਵੀ ਹੁਣ ਤਾਂ ਸਾਨੂੰ ਜੀ ਤੋਂ ਬਿਨਾਂ ਨਹੀਂ ਬੋਲਦੇ, ਜੀ ਕਹਿ ਕੇ ਬੁਲਾਉਂਦੇ। ਤਾਂ ਇਸ ਨੂੰ ਲੈ ਕੇ ਸਿਆਸਤ ਪੂਰੀ ਭਾਗੀ ਹੈ ਕਿ ਇੱਕ ਕ੍ਰਿਮੀਨਲ ਲੋਕਾਂ ਨੂੰ, ਕਿ ਗੁੰਡਾ ਕਿਸਮ ਦੇ ਲੋਕਾਂ ਨੂੰ ਇਹ ਮੰਤਰੀ ਜਿਹੜੇ ਇਹ ਜੀ ਕਹਿ ਕੇ ਬੁਲਾਉਂਦੇ ਆ, ਇਹ ਕਿਉਂ ਜੀ ਕਹਿ ਕੇ ਬੁਲਾਉਂਦੇ ਆ? ਠੀਕ ਹੈ, ਸਾਰਿਆਂ ਨੂੰ ਸਤਿਕਾਰ ਦੇਣਾ, ਇੱਜ਼ਤ ਦੇਣੀ ਸਾਡਾ ਫਰਜ਼ ਹੈ, ਪਰ ਕੀ ਕ੍ਰਿਮੀਨਲ ਲੋਕਾਂ ਨੂੰ, ਕੀ ਅੱਤਵਾਦੀ ਲੋਕਾਂ ਨੂੰ ਇਸ ਤਰੀਕੇ ਨਾਲ ਸੰਬੋਧਨ ਕਰਨਾ ਮੰਤਰੀ ਸਾਹਿਬ ਦਾ ਜਾਇਜ਼ ਹੈ?
ਤੇ ਕੀ ਇਸ ਦੇ ਨਾਲ ਹੌਸਲੇ ਨਹੀਂ ਵਧਣਗੇ? ਕੀ ਇਹੋ ਜਿਹੇ ਲੋਕਾਂ ਨੂੰ ਦੇਖ ਕੇ ਨਵਾਂ ਯੂਥ ਇਹਨਾਂ ਵੱਲ ਨਹੀਂ ਜਾਊਗਾ ਕਿ ਇਹਨਾਂ ਨੂੰ ਤਾਂ ਜੀ ਇਹੋ ਜਿਹੇ ਕੰਮ ਕਰਨ ਵਾਲਿਆਂ ਨੂੰ ਤਾਂ ਮੰਤਰੀ ਵੀ, ਸਰਕਾਰ ਵੀ ਜਿਹੜੀ ਆ ਉਹ ਜੀ ਕਹਿ ਕੇ ਬੁਲਾਉਂਦੀ ਹੈ? ਤਾਂ ਇਹ ਚੀਜ਼ਾਂ ਵੱਲ ਵੀ ਜਿਹੜਾ ਇਹਨਾਂ ਨੂੰ ਖਿਆਲ ਰੱਖਣਾ ਚਾਹੀਦਾ ਸੀ। ਦੂਜੇ ਪਾਸੇ ਜਿਨ੍ਹਾਂ ਦੇ ਘਰ ਗ੍ਰਨੇਡ ਹਮਲਾ ਜਿਹੜਾ ਕਰਵਾਇਆ ਗਿਆ ਸੀਗਾ, ਜਿਹੜੇ ਮਨੋਰੰਜਨ ਕਾਲੀਆ ਭਾਜਪਾ ਦੇ ਸੀਨੀਅਰ ਆਗੂ ਨੇ, ਔਰ ਉਹਨਾਂ ਨੇ ਇਹ ਗੱਲ ਕਹੀ ਕਿ ਭਾਈ ਜਦੋਂ ਮੇਰੇ ਘਰੇ ਗ੍ਰਨੇਡ ਹਮਲਾ ਹੋਇਆ ਤਾਂ ਕੁਝ ਹੀ ਸਮੇਂ ਦੇ ਬਾਅਦ ਮੰਤਰੀ ਮਹਿੰਦਰ ਭਗਤ ਜਿਹੜੇ ਉਹ ਆਉਂਦੇ ਆ ਔਰ ਉੱਥੇ ਆ ਕੇ ਇਹ ਗੱਲ ਸਾਫ਼ ਕਰ ਦਿੰਦੇ ਆ ਕਿ ਇਹਦੇ ਪਿੱਛੇ ਲਾਰੈਂਸ ਬਿਸ਼ਨੋਈ ਹੋਰਾਂ ਦਾ ਜਿਹੜਾ ਉਹ ਹੱਥ ਹੈਗਾ। ਔਰ ਉਹ ਕਹਿੰਦੇ ਕਿ ਜਦੋਂ ਕਿਸੇ ਨੂੰ ਪਤਾ ਤੱਕ ਨਹੀਂ ਸੀਗਾ ਕਿ ਇਸ ਗ੍ਰਨੇਡ ਦੇ ਪਿੱਛੇ ਹੱਥ ਕਿਹਦਾ, ਇਸ ਹਮਲੇ ਦੇ ਪਿੱਛੇ ਹੱਥ ਕਿਹਦਾ, ਤਾਂ ਫਿਰ ਮੰਤਰੀ ਸਾਹਿਬ ਨੂੰ ਕਿਸ ਤਰੀਕੇ ਨਾਲ ਪਤਾ ਲੱਗਿਆ ਕਿ ਇਹਦੇ ਪਿੱਛੇ ਫਲਾਨੇ ਫਲਾਨੇ ਬੰਦੇ ਦਾ ਹੱਥ ਆ? ਮੰਤਰੀ ਸਾਹਿਬ ਦਾ ਕੀ ਸੋਰਸ ਹੈ? ਕਹਿੰਦੇ ਕਿ ਜੇ ਪ੍ਰਤਾਪ ਸਿੰਘ ਬਾਜਵਾ ਹੋਰਾਂ ਤੋਂ ਪੁੱਛਿਆ ਜਾ ਸਕਦਾ ਹੈ ਕਿ ਤੁਹਾਡੇ ਕੋਲੋਂ ਦੱਸੋ ਕਿ ਭਾਈ ਤੁਸੀਂ ਬੱਤੀ ਗ੍ਰਨੇਡਾਂ ਦੀ ਜਿਹੜੀ ਆ ਉਹ ਗੱਲ ਕੀਤੀ ਹੈ ਤੇ ਤੁਹਾਡੇ ਕੋਲੇ ਕੀ ਸੋਰਸ ਆ ਉਹਨਾਂ ਬੱਤੀ ਗ੍ਰਨੇਡਾਂ ਦਾ, ਤਾਂ ਇਹ ਸੋਰਸ ਦੇ ਬਾਰੇ ਜਿਹੜਾ ਨਾਮ ਲਿਆ ਮਹਿੰਦਰ ਭਗਤ ਹੋਣਾਂ ਨੇ, ਇਹਨਾਂ ਨੂੰ ਵੀ ਪੁੱਛ ਲੈਣਾ ਚਾਹੀਦਾ ਕਿ ਭਾਈ ਦੱਸੋ ਤੁਹਾਡੇ ਕੋਲੇ ਜਿਹੜਾ ਉਹ ਕੀ ਸੋਰਸ ਆ, ਤੁਹਾਡੇ ਕੋਲੇ ਉਹ ਕਿਹੜੀ ਜਾਣਕਾਰੀ ਹੈ ਜਿਹਦੇ ਕਰਕੇ ਤੁਸੀਂ ਇਹ ਗੱਲ ਕਹਿ ਰਹੇ ਹੋ ਕਿ ਇਹਦੇ ਪਿੱਛੇ ਲਾਰੈਂਸ ਬਿਸ਼ਨੋਈ ਤੇ ਸ਼ਹਿਜ਼ਾਦ ਭੱਟੀ ਦਾ ਜਿਹੜਾ ਉਹ ਹੱਥ ਹੈਗਾ। ਔਰ ਇਹਦੇ ਤੇ ਹੁਣ ਬਹੁਤ ਜ਼ਿਆਦਾ ਟਰੋਲ, ਬਹੁਤ ਜ਼ਿਆਦਾ ਵਿਰੋਧ ਦਾ ਜਿਹੜਾ ਉਹ ਸਾਹਮਣਾ ਕਰਨਾ ਪੈ ਰਿਹਾ ਮੰਤਰੀ ਮਹਿੰਦਰ ਭਗਤ ਨੂੰ। ਔਰ ਵਾਰ-ਵਾਰ ਸਵਾਲ ਜਿਹੜੀ ਹੈ ਉਹ ਪੁੱਛ ਰਹੀ ਹੈ ਭਾਜਪਾ ਕਿ ਭਾਈ ਤੁਹਾਡੇ ਮੰਤਰੀ ਨੂੰ ਦੱਸੋ ਕਿਵੇਂ ਪਤਾ ਲੱਗ ਰਿਹਾ, ਤੁਹਾਨੂੰ ਸਾਰਿਆਂ ਨੂੰ ਦੱਸੋ ਇਹਦੇ ਤੇ ਕਿਵੇਂ ਪਤਾ ਲੱਗ ਰਿਹਾ ਕਿ ਕਿਹਨੇ ਕੀਤਾ। ਜਦ ਕਿ ਠੀਕ ਹੈ ਕਿ ਡੀਜੀਪੀ ਸਾਹਿਬ ਜਿਹੜੇ ਉਹ ਦੱਸਦੇ ਤਾਂ ਗੱਲ ਵੱਖਰੀ ਸੀ, ਔਰ ਉਹ ਕਹਿੰਦੇ ਆ ਕਿ ਮੰਤਰੀ ਨੂੰ ਕਿਵੇਂ ਪਤਾ ਲੱਗਿਆ ਔਰ ਕੁਝ ਹੀ ਘੰਟਿਆਂ ਬਾਅਦ ਪਤਾ ਲੱਗਿਆ। ਔਰ ਸਾਹਿਬ ਨੂੰ ਔਰ Aam Aadmi Party ਨੂੰ ਆਪਣੀ ਜਿਹੜੀ ਆ ਉਹ ਸਥਿਤੀ ਸਪਸ਼ਟ ਕਰ ਦੇਣੀ ਚਾਹੀਦੀ ਹੈ ਔਰ ਜੀ ਕਹਿ ਕੇ ਬੋਲਣਾ, ਇਹਦੇ ਤੇ ਵੀ ਜਿਹੜੀ ਆਪਣੀ ਸਥਿਤੀ ਸਪਸ਼ਟ ਕਰ ਦੇਣੀ ਚਾਹੀਦੀ ਹੈ ਕਿ ਆਖਰ ਇੰਨੀ ਖਤਰਨਾਕ ਕਿਸਮ ਦੇ ਗੁੰਡਿਆਂ ਨੂੰ, ਆਖਰ ਇੰਨੇ ਪੰਜਾਬ ਨੂੰ, ਦੇਸ਼ ਨੂੰ ਦਹਿਲਾਉਣ ਵਾਲੇ ਗੁੰਡਿਆਂ ਨੂੰ ਜੀ ਕਹਿ ਕੇ ਬੋਲਣਾ ਮੰਤਰੀ ਸਾਹਿਬ ਦਾ ਕਿਉਂ ਜ਼ਰੂਰੀ ਸੀ, ਕਿਉਂ ਲਾਜ਼ਮੀ ਉਹ ਸਮਝਦੇ ਆ, ਕਿਉਂ ਉਹਨਾਂ ਨੇ ਇਹੋ ਜਿਹੀ ਜਿਹੜੀ ਆ ਉਹ ਗੱਲ ਕੀਤੀ ਹੈ। ਔਰ ਇਹ ਗੱਲ ਦਾ ਜਵਾਬ ਜਿਹੜਾ ਉਹਨਾਂ ਨੂੰ ਦੇਣਾ ਚਾਹੀਦਾ ਕਿ ਇੰਨੀ ਰਿਸਪੈਕਟ ਕਿਉਂ, ਜਦੋਂ ਤੁਸੀਂ ਇੰਨੀ ਰਿਸਪੈਕਟ ਦੇ ਨਾਲ ਬੋਲਦੇ ਹੋ ਕਿ ਇਹਦਾ ਅਸਰ ਨਹੀਂ ਜਾਂਦਾ ਆਮ ਲੋਕਾਂ ਤੇ, ਕਿ ਇਹਦਾ ਅਸਰ ਨਹੀਂ ਜਾਂਦਾ ਇਹ ਗੈਂਗਸਟਰਾਂ ਦੇ ਉੱਪਰ, ਕਿ ਇਹਦਾ ਅਸਰ ਨਹੀਂ ਜਾਂਦਾ ਆਮ ਯੂਥ ਦੇ ਉੱਪਰ। ਔਰ ਸ਼ਹਿਜ਼ਾਦ ਭੱਟੀ ਦੇ ਦੇਖੋ ਕਿੰਨੇ ਹੌਸਲੇ ਬੁਲੰਦ ਨੇ, ਉਹਨੇ ਸਾਫ਼ ਤੌਰ ਤੇ ਮੰਤਰੀ ਦੀ ਵੀਡੀਓ ਸਾਂਝੀ ਕਰਦਿਆਂ ਲਿਖਿਆ ਕਿ ਭਾਈ ਹੁਣ ਤਾਂ ਸਾਨੂੰ ਪੰਜਾਬ ਦੇ ਮੰਤਰੀ ਵੀ ਜਿਹੜੇ ਆ ਉਹ ਸਾਨੂੰ ਜੀ ਕਹਿ ਕੇ ਬੁਲਾ ਰਹੇ ਨੇ। ਤਾਂ ਇਹਦੇ ਤੇ ਸਵਾਲ ਤੇ ਜਿਹੜੇ ਮੈਨੂੰ ਲੱਗਦਾ ਕਿ Aam Aadmi Party ਔਰ ਮੰਤਰੀ ਸਾਹਿਬ ਬੈਕਫੁੱਟ ਤੇ ਜਾ ਰਹੇ ਨੇ, ਕਸੂਤੇ ਫਸਦੇ ਜਾ ਰਹੇ ਨੇ ਕਿ ਆਖਰ ਇਹਨਾਂ ਦੋ, ਇੱਕ ਤਾਂ ਪਾਕਿਸਤਾਨ ਦੇ ਵਿੱਚ ਬੈਠਾ ਡੌਨ shahzad bhatti ਹੈ ਜਿਹੜਾ ਪੰਜਾਬ ਨੂੰ ਦਹਿਲਾ ਰਿਹਾ, ਇੱਕ ਤਾਂ ਉਹਨੂੰ ਜੀ ਕਹਿ ਕੇ ਬੋਲਿਆ, ਔਰ ਲਾਰੈਂਸ ਬਿਸ਼ਨੋਈ ਬਾਰੇ ਆਪਾਂ ਸਭ ਨੂੰ ਪਤਾ ਹੈ ਕਿ ਉਹਦੇ ਕਿਹੋ ਜਿਹੇ ਚੰਗੇ ਮਾੜੇ ਕੰਮ ਹੈ, ਔਰ ਉਹਨੂੰ ਵੀ ਇਹ ਜਿਹੜਾ ਜੀ ਕਹਿ ਕੇ ਸੰਬੋਧਨ ਕਰਨਾ ਮੰਤਰੀ ਸਾਹਿਬ ਦੇ ਵੱਲੋਂ, ਉਹ ਜਿਹੜਾ ਸਵਾਲਾਂ ਦੇ ਘੇਰੇ 'ਚ ਆ, ਮੰਤਰੀ ਸਾਹਿਬ ਨੂੰ ਕਸੂਤੇ ਫਸਾਉਂਦਾ ਹੈ। ਹੁਣ ਬਹੁਤ ਸਾਰੇ ਚਮਚਾ ਕਿਸਮ ਦੇ ਲੋਕ, ਬਹੁਤ ਸਾਰੇ ਭੇਡਾਂ ਕਿਸਮ ਦੇ ਲੋਕ ਇਹ ਵੀ ਗੱਲ ਜਿਹੜੀ ਆ ਉਹ ਕਹਿਣਗੇ ਕਿ ਮੰਤਰੀ ਸਾਹਿਬ ਦੇ ਵਿੱਚ ਬੜੀ ਲਿਆਕਤ ਹੈ ਜੀ, ਮੰਤਰੀ ਸਾਹਿਬ ਜੀ ਬੜੇ ਸੁਲਝੇ ਹੋਏ, ਬੜੇ ਸ਼ਰੀਫ, ਬੜੇ ਇਮਾਨਦਾਰ ਬੰਦੇ ਨੇ, ਜਿਹਦੇ ਕਰਕੇ ਹਰੇਕ ਨੂੰ ਹੀ ਉਹਦਾ ਜੀ ਕਹਿ ਕੇ ਬੋਲਦੇ ਆ। ਤਾਂ ਫਿਰ ਥੋੜਾ ਜਿਹਾ ਮੈਨੂੰ ਲੱਗਦਾ ਕਿ ਇੱਥੇ ਉਹਨਾਂ ਭੇਡਾਂ ਨੂੰ ਸੋਚ ਲੈਣਾ ਚਾਹੀਦਾ ਕਿ ਆਮ ਲੋਕਾਂ ਨੂੰ ਤਾਂ ਮੰਤਰੀ ਸਾਹਿਬ ਦੇ ਮੂੰਹੋਂ ਜੀ ਨਿਕਲਦਾ ਨਹੀਂ, ਆਮ ਲੋਕਾਂ ਨੂੰ ਤਾਂ ਭੇਡਾਂ ਬੱਕਰੀਆਂ ਸਮਝਦੇ ਆ ਇਹ ਮੰਤਰੀ ਸੰਤਰੀ, ਤੇ ਫਿਰ ਲਾਰੈਂਸ ਬਿਸ਼ਨੋਈ ਤੇ ਜਿਹੜਾ ਇਹ shahzad bhatti ਆ ਉਹਦੇ ਲਈ ਹੀ ਜਿਹੜਾ ਉਹ ਕਿਉਂ ਜੀ ਸ਼ਬਦ ਜਿਹੜਾ ਉਹ ਜੋੜਿਆ ਜਾ ਰਿਹਾ, ਇਹਦੇ ਤੇ ਜਿਹੜਾ ਉਹ ਜਵਾਬ ਦੇਣਾ ਬਣਦਾ। ਔਰ ਬੇਸ਼ੱਕ ਤੁਸੀਂ ਲੋਕਾਂ ਨੂੰ ਕਹਿੰਦੇ ਕਿ ਨਹੀਂ ਕਹਿੰਦੇ, ਪਰ ਇਹਨਾਂ ਨੂੰ ਇਹ ਜੀ ਸ਼ਬਦ ਜੋੜ ਕੇ ਇਹਨਾਂ ਗੁੰਡੇ ਕਿਸਮ ਦੇ ਲੋਕਾਂ ਦੀ ਤੁਸੀਂ ਆਪਦੇ ਜਿਹੜੀ ਮਤਲਬ ਪਤਾ ਨਹੀਂ ਕਿਹੜੀ ਉਹਨਾਂ ਦੇ ਅੱਗੇ ਨੰਬਰ ਬਣਾਉਣ ਦੀ ਕੋਸ਼ਿਸ਼ ਦੇ ਵਿੱਚ ਹੋ। ਸੋ ਇਸ ਕਰਕੇ ਮੰਤਰੀ ਸਾਹਿਬ ਕਸੂਤੇ ਕਰ ਰਹੇ ਨੇ ਔਰ ਉਹਨਾਂ ਦੇ ਉੱਪਰ ਬਹੁਤ ਵੱਡੇ ਜਿਹੜੇ ਆ ਸਵਾਲ ਵੀ ਉੱਠ ਰਹੇ ਆ। ਤਾਂ ਹੁਣ ਦੇਖਦੇ ਆ ਕਿ ਮੰਤਰੀ ਸਾਹਿਬ ਇਹਨਾਂ ਇਲਜ਼ਾਮਾਂ ਦੇ ਉੱਪਰ ਕੀ ਜਵਾਬ ਦਿੰਦੇ ਆ, ਸਰਕਾਰ ਦਾ ਇਹਦੇ ਤੇ ਕੀ ਸਟੈਂਡ ਹੋਊਗਾ, ਇਹ ਵੀ ਜਿਹੜੀ ਆ ਗੱਲ ਦੇਖਣ ਵਾਲੀ ਹੋਊਗੀ। ਪਰ ਫਿਲਹਾਲ ਮੰਤਰੀ ਮਹਿੰਦਰ ਭਗਤ ਦੇ ਇਹ shahzad bhatti ਨੂੰ ਜੀ ਕਹਿਣ ਅਤੇ ਲਾਰੈਂਸ ਬਿਸ਼ਨੋਈ ਨੂੰ ਜੀ ਕਹਿਣ ਦੇ ਉੱਪਰ ਮਹਿੰਦਰ ਭਗਤ ਦੀਆਂ ਮੁਸ਼ਕਲਾਂ ਜਿਹੜੀਆਂ ਵਧੀਆਂ ਨੇ, ਬੈਕਫੁੱਟ ਤੇ ਗਏ ਨੇ, ਤਾਂ ਉਧਰ ਸਰਕਾਰ ਵੀ ਜਿਹੜੀ ਆ ਪੂਰੀ ਦੀ ਪੂਰੀ ਬੈਕਫੁੱਟ ਤੇ ਗਈ ਹੈ ਕਿ ਇਹੋ ਜਿਹੇ ਲੋਕਾਂ ਨੂੰ ਜੀ ਸ਼ਬਦ ਦੇ ਨਾਲ ਜੋੜਿਆ ਜਾ ਰਿਹਾ। ਚਲੋ ਅਗਲੀ ਖਬਰ ਲੈ ਲੈਂਦੇ ਹਾਂ। ਅਗਲੀ ਖਬਰ ਵੀ ਬੜੀ ਅਹਿਮ ਹੈ। ਅੰਮ੍ਰਿਤਪਾਲ ਸਿੰਘ ਐਮਪੀ ਖਡੂਰ ਸਾਹਿਬ ਜਿਹੜੇ, ਉਹਨਾਂ ਨੂੰ ਹੁਣ ਕਹਿੰਦੇ ਆ ਕਿ ਤੀਜੀ ਵਾਰ ਐਨਐਸਏ ਦੇ ਤਹਿਤ ਜੇਲ੍ਹ ਦੇ ਵਿੱਚ ਹੀ ਜਿਹੜਾ ਉਹ ਰੱਖਿਆ ਜਾ ਰਿਹਾ। ਹਾਲਾਂਕਿ ਉਹਨਾਂ ਦੇ ਜਿਹੜੇ ਬਾਕੀ ਜਿੰਨੇ ਵੀ ਸਾਥੀ ਸੀਗੇ ਉਹਨਾਂ ਦਾ ਕਹਿੰਦੇ ਕਿ ਐਨਐਸਏ ਹੁਣ ਨਹੀਂ ਜੋੜਿਆ ਗਿਆ, ਨਹੀਂ ਵਧਾਇਆ ਗਿਆ ਅੱਗੇ, ਤੇ ਉਹਨਾਂ ਨੂੰ ਪੰਜਾਬ ਦੀਆਂ ਜੇਲ੍ਹਾਂ ਦੇ ਵਿੱਚ ਵੀ ਸ਼ਿਫਟ ਕਰ ਦਿੱਤਾ ਗਿਆ। ਪਰ ਭਾਈ ਅੰਮ੍ਰਿਤਪਾਲ ਸਿੰਘ ਦਾ ਕਹਿੰਦੇ ਆ ਕਿ ਐਨਐਸਏ ਵਧਾਇਆ ਜਾ ਰਿਹਾ। ਵਿੱਚ ਦੀ ਇਹ ਵੀ ਗੱਲ ਸਾਹਮਣੇ ਆ ਰਹੀ ਸੀ ਕਿ ਸ਼ਾਇਦ ਐਨਐਸਏ ਨਾ ਵਧਾਇਆ ਜਾਵੇ, ਪਰ ਹੁਣ ਇਹ ਗੱਲ ਪਤਾ ਲੱਗ ਰਹੀ ਹੈ ਕਿ ਉਹਨਾਂ ਦਾ ਐਨਐਸਏ ਜਿਹੜਾ ਉਹ ਵਧਾਇਆ ਜਾ ਰਿਹਾ। ਤਾਂ ਹੁਣ ਪਰਿਵਾਰ ਜਿਹੜਾ ਉਹ ਹਾਈ ਕੋਰਟ ਦਾ ਦਰਵਾਜ਼ਾ ਵੀ ਖਟਖਟਾ ਰਿਹਾ ਕਿ ਭਾਈ ਇਸ ਤਰੀਕੇ ਦੇ ਨਾਲ ਕਿਉਂ ਕੀਤਾ ਜਾ ਰਿਹਾ। ਤੇ ਦੇਖਦੇ ਆ ਕਿ ਇਹਦੇ ਤੇ ਹੁਣ ਹਾਈ ਕੋਰਟ ਕੀ ਕੁਝ ਆਪਣਾ ਰੁਖ ਅਖਤਿਆਰ ਕਰਦੀ ਹੈ, ਕੀ ਕੁਝ ਸਰਕਾਰ ਤੋਂ ਪੁੱਛਦੀ ਹੈ ਔਰ ਕੀ ਲਗਾਤਾਰ ਤੀਜੀ ਵਾਰ ਇਸ ਤਰੀਕੇ ਨਾਲ ਐਨਐਸਏ ਵਧਾਇਆ ਜਾ ਸਕਦਾ ਜਾਂ ਨਹੀਂ। ਇਹਦੇ ਤੇ ਸਾਰਾ ਕੁਝ ਹੁਣ ਕੋਰਟ ਦੇ ਵਿੱਚ ਸੁਣਵਾਈ ਹੋਊਗੀ। ਕੋਰਟ ਨੇ ਕੋਰਟ ਦਾ ਦਰਵਾਜ਼ਾ ਜਿਹੜਾ ਉਹ ਪਰਿਵਾਰ ਨੇ ਖਟਖਟਾਇਆ ਹੈਗਾ, ਦੇਖਦੇ ਹਾਂ ਕਿ ਕੀ ਕੁਝ ਆਉਂਦਾ ਹੈ। ਪਰ ਇਹ ਸਭ ਨੂੰ ਹੈਰਾਨ ਕੀਤਾ ਕਿ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਦੇ ਉੱਪਰ ਤੀਜੀ ਵਾਰ ਸਰਕਾਰ ਜਿਹੜੀ ਹੈ ਉਹ ਐਨਐਸਏ ਵਧਾਉਣ ਜਾ ਰਹੀ ਹੈ। ਹੋਰ ਵੱਡੀਆਂ ਅਪਡੇਟਸ ਦੇ ਲਈ ਦੇਖਦੇ ਰਹੋ Rozana Lok Naad.